ਸ਼ਰਧਾਲੂਆਂ ਤੋਂ ਕੀ ਕਸੂਰ ਹੋ ਗਿਆ ਜੀ ਕਿ ਮੱਥਾ ਟੇਕਣ ਵਾਸਤੇ ਤੁਸੀਂ ਜਾਣ ਨਹੀਂ ਦੇ ਰਹੇ ਉਹਨਾਂ ਨੂੰ? ਉਹ ਨਹੀਂ ਜਾ ਸਕਦੇ। ਜੇ ਮੈਚ ਖੇਡ ਸਕਦੇ ਹੋ, ਫਿਰ ਕਰਤਾਰਪੁਰ ਸਾਹਿਬ ਜਾਂ ਨਨਕਾਣਾ ਸਾਹਿਬ ਮੱਥਾ ਟੇਕਣ ਤੋਂ ਕੀ ਹਰਜ ਹੈ ਜੀ? ਮਤਲਬ ਸਾਰਾ ਕੁਝ ਤੁਹਾਡੀ ਮਰਜ਼ੀ ਨਾਲ ਚੱਲੂਗਾ? ਕਦੇ ਮਰ ਜਾ ਚਿੜੀਏ, ਕਦੇ ਜਿਉਂਦੀ ਹੋ ਜਾ ਚਿੜੀਏ। ਅਫਗਾਨਿਸਤਾਨ ਚ ਆਫਤ ਆਈ, ਇੱਕ ਮਿੰਟ ਚ ਪੈਸੇ ਪਹੁੰਚ ਜਾਂਦੇ, ਜਿਹੜੇ ਕਿ ਸਾਨੂੰ ਲੁੱਟਣ ਆਉਂਦੇ ਰਹੇ ਪਹਿਲਾਂ। ਪੰਜਾਬ ਚ ਆਫਤ ਆਈ, ਇੰਨੇ ਦਿਨਾਂ ਬਾਅਦ ਆਏ, ਸੋਲਾਂ ਸੌ ਕਰੋੜ ਰੁਪਏ ਅਨਾਉਂਸ ਕਰ ਗਏ। ਅੱਜ ਵੀ ਮੈਂ ਚੀਫ ਸੈਕਟਰੀ ਨੂੰ ਪੁੱਛਿਆ, ਹਜੇ ਤੱਕ ਇੱਕ ਰੁਪਈਆ ਨਹੀਂ ਆਇਆ। ਮਤਲਬ ਕੀ ਦੁਸ਼ਮਣੀ ਕਿਹੜੀ ਕੱਢ ਰਹੇ ਆ ਪੰਜਾਬ ਨੂੰ? ਫਿਰ ਕੀ ਹੋ ਗਿਆ? ਨਹੀਂ ਪੰਜਾਬ ਤੁਹਾਨੂੰ ਜਿਤਾਉਂਦਾ, ਫਿਰ ਕੀ ਹੁੰਦਾ? ਬਹੁਤ ਕੁਝ ਹੈ ਤੁਹਾਡੇ ਕੋਲੇ। ਜਿਹੜੀ ਜਿਹੜੀ ਕੋਈ ਸਟੇਟ ਨਹੀਂ ਤੁਹਾਡੇ ਵਿਚਾਰਾਂ ਮੁਤਾਬਕ ਚੱਲਦੀ, ਤੁਸੀਂ ਫਿਰ ਐਂ ਦੁਸ਼ਮਣੀਆਂ ਕੱਢੋਗੇ ਸਾਡੇ? ਆ ਹੁਣ ਤੱਕ ਭਾਜਪਾ ਵਾਲੇ ਉਲਟੇ ਸਿੱਧੇ ਸਵਾਲ ਜੇ ਪੁੱਛੀ ਜਾਂਦੇ ਰਹਿੰਦੇ ਸੀ, ਆਹ ਕਰੋ ਜਾਂ ਦੱਸੋ ਜੀ। ਹੁਣ ਜਾਖੜ ਸਾਹਿਬ, ਹੁਣ ਪੁੱਛੋ। ਸਾਹਿਬ ਜੀ, ਸਾਹਿਬ ਜੀ ਸ਼ਾਇਦ ਕਰਨਗੇ ਪ੍ਰੈਸ ਕਾਨਫਰੰਸ ਤੋਂ ਬਾਅਦ। ਸਾਹਿਬ ਜੀ, ਹੁਣ ਤਾਂ ਪੁੱਛ ਲਓ। ਬਿੱਟੂ ਜੀ, ਤੁਸੀਂ ਪੁੱਛ ਲਓ, ਪ੍ਰਧਾਨ ਮੰਤਰੀ ਨੂੰ ਪੁੱਛੋ ਕਿ ਮੱਥਾ ਟੇਕਣ ਵਾਲੀ ਸੰਗਤ ਕਿਉਂ ਰੋਕੀ ਹੈ ਬਈ? ਕੱਲ ਹਜੇ ਮੈਚ ਲਾਈਵ ਹੋ ਕੇ ਹਟਿਆ ਤੇ ਅਸੀਂ ਆਪਦੇ ਗੁਰੂ ਦੇ ਮੱਥਾ ਨਹੀਂ ਟੇਕ ਸਕਦੇ। ਇਹ ਸਾਡੇ ਲਈ ਕੋਈ ਰਾਜਨੀਤਿਕ ਜਾਂ ਕਾਰੋਬਾਰ ਨਹੀਂ ਹੈ ਕਿ ਸਾਡੀ ਆਸਥਾ ਹੈ। ਹਰ ਰੋਜ਼ ਅਰਦਾਸ ਦੇ ਵਿੱਚ ਅਸੀਂ ਇਹ ਪ੍ਰਮਾਤਮਾ ਤੋਂ ਮੰਗਦੇ ਹਾਂ ਕਿ ਨਨਕਾਣਾ ਸਾਹਿਬ ਅਤੇ ਹੋਰ ਗੁਰਧਾਮਾਂ ਨੂੰ, ਜਿਹਨਾਂ ਨੂੰ ਪੰਥ, ਉਹਨਾਂ ਦੀ ਸੇਵਾ ਸੰਭਾਲ ਦਾ ਅਸੀਂ ਜ਼ਿੰਮੇਵਾਰੀ ਮੰਗਦੇ ਹਾਂ, ਉਹਨਾਂ ਦੀ ਸੇਵਾ ਸੰਭਾਲ ਕੇ ਖਾਲਸਾ ਜੀ ਨੂੰ ਬਖਸ਼ੇ। ਅਸੀਂ ਉੱਥੇ ਮੱਥਾ ਟੇਕਣ ਨਹੀਂ ਜਾ ਸਕਦੇ ਕਿਉਂਕਿ ਪਾਕਿਸਤਾਨ ਨਾਲ ਸੰਬੰਧ ਖਰਾਬ। ਮੈਚ ਖੇਡ ਸਕਦੇ ਉਹਨਾਂ ਨੂੰ ਕਿਉਂਕਿ ਉਹ ਉਹ ਫਿਰ ਉਧਰਲੇ ਪਾਸੇ ਆਉਂਦਾ ਨਾ, ਘਾਟਾ ਪੈ ਜਾਊਗਾ, ਪ੍ਰੋਡਿਊਸਰ ਉਹ ਨੇ। ਮੈਂ ਹੈਰਾਨ ਆ ਮੀਡੀਆ ਤੋਂ, ਉਹੀ ਮੀਡੀਆ ਹੁਣ ਇਹਨੂੰ ਪੋਜ਼ਿਟਿਵ ਬਣਾ ਰਿਹਾ, ਦੇਖੀਏ ਸੰਦੂਰ ਕੇ ਬਾਅਦ ਕੈਸੇ ਪਾਕਿਸਤਾਨ ਕੋ ਹਰਾਇਆ। ਨਾਲੇ ਕਹਿੰਦੇ ਸਪੋਰਟਸ ਨੂੰ ਅਲੱਗ ਰੱਖੋ, ਨਾਲੇ ਸੰਦੂਰ ਨਾਲ ਜੋੜੀ ਜਾਂਦੇ ਆ। ਬੀਜੇਪੀ ਜਿਹੜੀ ਹੈ, ਉਹਦੀ ਜਿਹੜੀ ਪਾਲਿਸੀ ਉਹ ਪਾਕਿਸਤਾਨ ਦੇ ਖਿਲਾਫ ਹੈ ਜਾਂ ਲੋਕਾਂ ਦੇ ਖਿਲਾਫ ਹੈ? ਜੇ ਤਾਂ ਕੋਈ ਕਲਾਕਾਰ ਪਾਕਿਸਤਾਨੀ ਆਰਟਿਸਟ ਨੂੰ ਲਿਆ ਉਹਦੇ ਵਿੱਚ ਕੰਮ ਕਰਨ, ਜਾਂ ਜਿਹੜੀਆਂ ਪਹਿਲਗਾਮ ਦੀ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਹੈ, ਤਾਂ ਉਹ ਫਿਲਮ ਰਿਲੀਜ਼ ਨਹੀਂ ਹੋਣ ਦੇਣੀ, ਨਹੀਂ ਤਾਂ ਅਸੀਂ ਉਹਨੂੰ ਗਦਾਰ ਕਹਾਂਗੇ। ਦੇਸ਼ ਸਾਰੇ ਦੇਸ਼ ਦੇ ਵਿੱਚ ਇਹਨਾਂ ਦੀ ਟਰੋਲ ਆਰਮੀ ਲੱਗ ਗਈ, ਉਹ ਤਾਂ ਜੀ ਗਦਾਰੀ ਹੈ ਜੀ, ਤੇ ਗਦਾਰੀ ਹੈ, ਪਾਕਿਸਤਾਨ ਨਾਲ ਅਸੀਂ ਕੋਈ ਸੰਬੰਧ ਨਹੀਂ ਰੱਖਦੇ। ਪ੍ਰਧਾਨ ਮੰਤਰੀ ਜੀ ਵੀ ਕਹਿੰਦੇ ਕਿ ਖੂਨ ਤੇ ਪਾਣੀ ਇੱਕ ਇੱਕ ਵਾਰ ਇਕੱਠੇ ਨਹੀਂ ਵਹਿ ਸਕਦੇ। ਤੇ ਜਦੋਂ ਫਿਲਮ ਰੋਕਦੇ ਆ ਤਾਂ ਨੁਕਸਾਨ ਕਿਹਦਾ ਹੁੰਦਾ? ਪ੍ਰੋਡਿਊਸਰ ਦਾ, ਕਲਾਕਾਰ ਦਾ। ਕਿਉਂਕਿ ਇੱਧਰਲੇ ਪਾਸੇ ਜਿਹੜਾ ਮੈਚ ਕੱਲ ਹੋਇਆ, ਉਧਰ ਪ੍ਰੋਡਿਊਸਰ ਜਿਹੜਾ ਉਹ ਵੱਡੇ ਸਾਹਿਬ ਦਾ ਬੇਟਾ ਹੈ, ਉਹਨਾਂ ਨੂੰ ਨਹੀਂ ਘਾਟਾ ਪੈਣਾ ਚਾਹੀਦਾ। ਉਹ ਤਾਂ ਲਾਈਵ ਹੋਇਆ ਨਾ, ਉਹ ਤਾਂ ਸ਼ੂਟਿੰਗ ਹੋਈ ਹੈ, ਉਹ ਪਹਿਲਾਂ ਦੀ ਰਿਲੀਜ਼ਿੰਗ ਕਿਤੇ ਬਾਅਦ ਚ ਹੋਣੀ ਸੀ ਤੇ ਨਹੀਂ ਹੋਣੀ। ਕੱਲ ਵਾਲਾ ਮੈਚ ਤਾਂ ਲਾਈਵ ਹੋਇਆ ਤੇ ਉਹੀ ਜਿਹੜਾ ਇਹਨਾਂ ਦਾ ਮੇਨ ਸਟ੍ਰੀਮ ਆਪਣਾ ਮੀਡੀਆ, ਹੁਣ ਉਹ ਕਹਿ ਰਿਹਾ ਦੇਖੋ ਕਿਤਨੀ ਬੜੀ ਬਾਤ ਹੈ ਕਿ ਹੱਥ ਨਹੀਂ ਮਿਲਾਏ। ਮਤਲਬ ਇਹ ਕੋਈ ਇਹਦੇ ਨਾਲ ਆਪਾਂ ਕੋਈ ਇਹ ਆਪਰੇਸ਼ਨ ਸੰਧੂਰ ਜਿੱਤ ਗਏ, ਹੱਥ ਨਹੀਂ ਮਿਲਾਏ? ਖੇਡੇ ਤਾਂ ਹੈਗੇ ਉਹਨਾਂ ਨਾਲੋਂ, ਕੈਚ ਤਾਂ ਲਏ ਨੇ ਉਹਨਾਂ ਦੇ, ਫਿਰ ਛੱਕੇ ਤਾਂ ਉਹਨਾਂ ਨੂੰ ਵੀ ਮਾਰੇ ਨੇ, ਉਹਨਾਂ ਨੇ ਵੀ ਮਾਰੇ ਨੇ। ਜਾਂ ਤਾਂ ਹੋਵੇ ਨਾ ਵੀ ਉਹਨਾਂ ਨੇ ਸਾਡੇ ਕੈਚ ਨਹੀਂ ਲਏ ਜਾਂ ਅਸੀਂ ਉਹਨਾਂ ਦਾ ਕੈਚ ਨਹੀਂ ਲਿਆ, ਅਸੀਂ ਨਹੀਂ ਉਹਨਾਂ ਦੀ ਬਾਲ ਨੂੰ ਹੱਥ ਲਾਉਂਦੇ, ਇਹ ਉਹਨੂੰ ਪਾਕਿਸਤਾਨ ਦਾ ਬੱਲਾ ਲੱਗਿਆ ਹੋਇਆ, ਇਹਨੂੰ ਅਸੀਂ ਨਹੀਂ ਲਾਉਂਦੇ ਹੱਥ। ਫਿਰ ਤਾਂ ਤੁਸੀਂ ਖੇਡਣਾ ਕਿਉਂ ਹੈ ਜੀ? ਅਨੁਰਾਗ ਠਾਕੁਰ ਜੀ ਕਹਿੰਦੇ ਜੀ ਕਿ ਜਿਹੜੇ ਟੂਰਨਾਮੈਂਟ ਹੁੰਦੇ ਨੇ ਮਲਟੀ ਕੰਟਰੀ, ਉਹਦੇ 'ਚ ਖੇਡਣਾ ਪੈਂਦਾ। ਅਨੁਰਾਗ ਠਾਕੁਰ ਜੀ ਕਦੋਂ ਜੰਮੇ ਹੋਣੇ ਮੈਨੂੰ ਪਤਾ ਨਹੀਂ, ਪਰ ਕਦੋਂ ਤੋਂ ਤਾਂ ਬਾਈਕਾਟ ਚੱਲ ਰਿਹਾ ਜੀ। ਸਤਾਸੀ 'ਚ ਬਾਈਕਾਟ ਹੋਇਆ ਏਸ਼ੀਆ ਕੱਪ ਦਾ, ਵਰਲਡ ਕੱਪ 'ਚ ਬਾਈਕਾਟ ਹੋਇਆ ਕਿ ਨਹੀਂ ਖੇਡਦੇ ਅਸੀਂ ਇਹਨਾਂ ਨਾਲ। ਵਰਲਡ ਕੱਪ ਤੋਂ ਤਾਂ ਵੱਡਾ ਕੋਈ ਮਲਟੀਨੈਸ਼ਨਲ ਟੂਰਨਾਮੈਂਟ ਨਹੀਂ ਨਾ, ਜਿਸ ਵਿੱਚ ਜਿਹੜਾ ਜਿਹੜਾ ਵਰਲਡ ਕੱਪ ਸ਼੍ਰੀਲੰਕਾ ਨੇ ਜਿੱਤਿਆ ਸੀ। ਮਤਲਬ ਆਪਣੇ ਹਿਸਾਬ ਨਾਲ ਹੀ ਕਰੀ ਜਾਂਦੇ ਹੋ। ਫਿਲਮ ਰਿਲੀਜ਼ ਨਹੀਂ ਹੋਣ ਦੇਣੀ, ਗਦਾਰੋਂ ਪਾਕਿਸਤਾਨੀ ਕਲਾਕਾਰ ਨੇ, ਤੇ ਫਿਰ ਮੈਚ ਹੋ ਜਾਊਗਾ ਕ੍ਰਿਕਟ ਦਾ। ਮੈਨੂੰ ਸਮਝ ਨਹੀਂ ਆਉਂਦੀ ਕਿ ਇਹੋ ਜਿਹੀ ਕਿਹੜੀ ਮਜਬੂਰੀ ਸੀ ਮੈਚ ਕਰਾਉਣ ਦੀ ਵੀ। ਉਹ ਮੈਚ ਦੇ ਵਿੱਚੋਂ ਪਾਕਿਸਤਾਨ ਬੋਰਡ ਨੂੰ ਵੀ ਹਿੱਸਾ ਜਾਊਗਾ ਮੈਚ ਖੇਡਣ ਦਾ, ਤੇ ਫਿਰ ਉਹ ਕਿੱਥੇ ਇਸਤੇਮਾਲ ਕਰਨਗੇ? ਮਤਲਬ ਫਾਇਦਾ ਪਾਕਿਸਤਾਨ ਦਾ। ਉੱਥੇ ਕਿਹੜਾ ਕੋਈ ਕੋਈ ਬਾਡੀ ਜਿਹੜੀ ਆ ਉਹ ਇੰਡੀਪੈਂਡੈਂਟ ਹੈ? ਉਹ ਤਾਂ ਆਰਮੀ ਦੇ ਅੰਡਰ ਹੈ ਸਾਰਾ ਕੁਝ। ਉਹ ਲੈ ਜਾਣਗੇ ਪੈਸੇ, ਲਿਆਓ ਪੈਸੇ ਚਾਹੀਦੇ ਆ, ਉਧਰ ਬੰਦੇ ਭੇਜਣੇ ਆ, ਉਧਰ ਚਿੱਟਾ ਭੇਜਣਾ, ਉਧਰ ਬੰਦੂਕਾਂ ਭੇਜਣੀਆਂ। ਉਦੋਂ ਉਦੋਂ ਕਹਿ ਦਿੰਦੇ ਆ ਬਸ ਇਹ ਤਾਂ ਜੀ ਖੇਡਣਾ ਬਹੁਤ ਜ਼ਰੂਰੀ ਸੀ। ਕੀ ਮਜਬੂਰੀ ਸੀ?